ਆਂਦੀ Punjabi ਤੈਨੂੰ? ਕਿਉਂ ਨਹੀਂ ਆਂਦੀ ਤੈਨੂੰ? ਹੈਂ?
ਹਾਂਜੀ।
Punjabi ਬੋਲਿਆ ਕਰ, ਠੀਕ ਹੈ ਨਾ? ਇਹਨਾਂ ਮਾਸ਼ਾਅੱਲਾ ਦੋਧੀ ਮੁਬਾਰਕ ਹੋਵੇ ਡਬਲ ਡਬਲ ਯਾਰ ਤੈਨੂੰ। ਅਸੀਂ ਤਾਂ ਬੜਾ ਰਾਜੀ ਹੋਏ, ਸਹੀ ਗੱਲ ਹੈ।
ਬੜਾ ਅੱਲਾ ਜਾਂਦਾ ਖੁਸ਼ ਹੋਇਆ ਵੀ ਉਹਨਾਂ ਦੀ ਸੁਲ੍ਹਾ ਹੋ ਗਈ।
ਬੜਾ ਰਾਜੀ ਹੋਏ ਅਸੀਂ। ਹਾਂ, ਮੈਂ ਅੱਗੇ ਨੂੰ ਆਖਣਾ, ਮੈਂ ਕਿਹਾ ਉਹ ਬੰਦਾ ਪਹੁੰਚਿਆ ਹੋਣਾ ਲਾਜ਼ਮੀ।
ਤੇ ਅੱਲਾ ਤੁਹਾਨੂੰ ਉਂਝ ਹੀ ਰੱਖੇ, ਉਂਝ ਮਿਲਦੇ ਗਿਲਦੇ ਵੀ ਰਿਹਾ ਜੇ, ਫਿਰ ਵੀ ਕੋਈ ਨਹੀਂ ਵਾਧਾ ਘਾਟਾ।
ਹੈਲੋ, ਮਿਲਦੇ ਗੁਲਦੇ ਰਿਹਾ। ਲੋ ਜੀ, ਹਾਜੀ ਤੇ ਹਾਜੀ ਦੇ ਨਾਲ ਦੀ ਟੀਮ ਸਾਰੀ ਘਰ ਦੀਆਂ ਜੁੱਤੀਆਂ ਵੇਚ ਕੇ ਤੇ ਪਾਪੜ ਲੈਣ ਲੱਗੇ ਸਨ ਕਿ ਲੈ ਲਏ ਸੀ?
ਤੇ ਕੀ ਪਤਾ।
ਲੈ ਲਏ ਸੀ। ਬੜਾ ਤੇਜ਼ ਯਾਰ ਤੂੰ ਹਾਜੀ, ਬੜਾ ਤੇਜ਼ ਹੈ ਹਨਾ। ਇੱਧਰ ਉਹ ਬੰਦੇ ਵੀ ਨਾਲ ਰਲ ਕੇ ਹਾਜੀ ਨਾਲ ਇਹਨਾਂ ਜਨਾਬ ਜੁੱਤੀਆਂ ਵੇਚ ਕੇ ਤੇ ਪਾਪੜ ਲੈ ਲਏ ਅੱਜ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰਿਆਂ ਭਰਾਵਾਂ ਨੂੰ welcome ਆ, ਸਵਾਗਤ ਆ। ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ 'ਚ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਛੱਡ ਲਈਆਂ ਨੇ ਮੱਝਾਂ, ਪਾਣੀ ਛਪੜੇ 'ਚ। ਚਾਚਾ ਅੱਜ ਲੱਗਾ ਜੇ ਨਿੱਕੇ ਜਾਵਾਂ ਨੂੰ ਟ੍ਰੇਨਿੰਗ ਦੇਣ ਦੇ ਅੱਜ ਕਿ ਨਹਾਉਣ ਇਹ ਵੀ ਛੱਪੜ ਦੇ ਵਿੱਚ। ਯਾਰ ਇਹਨਾਂ ਦੀ ਬਿਮਾਰੀ ਬਮੂਰੀ ਸੈੱਟ ਹੋ ਜਾਵੇ। ਹਾਂ ਹਾਂ, ਚਲੋ ਗਾ ਨਹਾ ਲੋ ਕਿ ਤੁਹਾਡਾ ਦਿਲ ਨਹੀਂ ਕਰਦਾ? ਹਾਂ ਹਾਂ, ਚਲੋ। ਆ ਆ ਆ ਆ ਉਹ ਪਾ ਤੂੰ ਹੀ ਚੱਲ ਗਾ। ਲੈ ਹੋ ਸ਼ੂਟ ਲਾਤੀ ਉਹਨੇ। ਉਹ ਵੇ ਤਾਰੀਆਂ ਲਾਉਂਦੀ ਪੂਰਾ ਹੈਂ। ਲਓ ਜੀ, ਹਾਜੀ ਅੱਜ ਪਾਪੜਾਂ ਵਾਲਾ ਆਇਆ, ਪਾਪੜ ਖਾਣ ਦੇ ਰਾਜੀ ਅੱਜ। ਆ ਵੀ ਕਿੰਨੇ ਦੇ ਲਏ ਸੀ? ਹੈਂ,
ਲੱਖਾਂ ਦੇ।
ਕਹਾਂ ਲਾਇਆ ਜੀ? ਸੁਣਿਆ ਜੁੱਤੀਆਂ ਵੇਚਣ ਲੱਗਾ। ਲਓ ਜੀ, ਹਾਜੀ ਤੇ ਹਾਜੀ ਦੇ ਨਾਲ ਦੀ ਟੀਮ ਸਾਰੀ ਘਰ ਦੀਆਂ ਜੁੱਤੀਆਂ ਵੇਚ ਕੇ ਤੇ ਪਾਪੜ ਲੈਣ ਲੱਗੇ ਸਨ ਕਿ ਲੈ ਲਏ ਸੀ? ਲੈ ਲਏ ਸੀ। ਬੜਾ ਤੇਜ਼ ਯਾਰ ਤੂੰ ਹਾਜੀ, ਬੜਾ ਤੇਜ਼ ਹੈ ਹਨਾ। ਇੱਧਰ ਉਹ ਬੰਦੇ ਵੀ ਨਾਲ ਰਲ ਕੇ ਹਾਜੀ ਨਾਲ ਇਹਨਾਂ ਜਨਾਬ ਜੁੱਤੀਆਂ ਵੇਚ ਕੇ ਤੇ ਪਾਪੜ ਲੈ ਲਏ ਅੱਜ।
ਹਾਂਜੀ। ਮੇਰਾ ਮਤਲਬ ਕਿ ਮੈਂ ਬਾਥਰੂਮ
ਹਾਂ, ਹਾਜੀ ਨੂੰ ਕੀ ਕਹਿਣਾ ਜੀ?
ਆਕੇ ਉਹ ਮੈਂ ਬੜਾ ਅੱਛੀ ਕਿ ਮੈਂ ਬਾਥਰੂਮ ਕਹਿ थे हम पापड़।
ਹੂੰ, Punjabi ਕਿਉਂ ਨਹੀਂ ਬੋਲਦਾ ਤੂੰ? Punjabi 'ਚ ਬਾਤ ਗੱਲ ਕਰ। ਹਾਂ, ਆਂਦੀ Punjabi ਤੈਨੂੰ? ਕਿਉਂ ਨਹੀਂ ਆਂਦੀ ਤੈਨੂੰ? ਹੈਂ,
हाँ जी।
Punjabi ਬੋਲਿਆ ਕਰ, ਠੀਕ ਹੈ ਨਾ? ਲਓ ਜੀ, ਮਾਮਾ ਤੇ ਚਾਚਾ ਦੋਵੇਂ।
ਢਾਈ ਸੌ ਦਾ ਵੀ ਬੰਦੋਬਸਤ ਨਾਲ ਕਰਿਆ ਜੇ।
ਹਾਂਜੀ, ਨਹੀਂ ਨਹੀਂ, ਉਹ ਵੀ ਕੰਮ ਕਰੋ ਨਾ।
ਮੈਂ ਢਾਈ ਸੌ ਦਾ ਵੀ ਤੁਹਾਨੂੰ ਕਾਰਡ ਚਪੜਾਇਆ। ਢਾਈ ਸੌ ਦੀ ਬੋਤਲ ਵੀ ਢਾਈ ਸੌ ਮੇਰਾ ਪੂਰਾ ਕਰੋ।
ਹਾਂ, ਆਂਦਾ ਮਾਮਾ ਨਾ ਮੈਂ ਤੁਹਾਡੇ ਕੋਲ ਕਾਬੂ ਨਹੀਂ ਆਉਂਦਾ ਹੈ।
ਕਿਉਂ ਬਈ?
ਬੋਤਲ ਮੈਂ ਜਦੋਂ ਦੁੱਧ ਲੈਣ ਆਇਆ ਨਾ ਫਿਰ ਲੈ।
ਕਿਉਂ ਬਾਕੀ ਮੇਰਾ ਵੀ ਢਾਈ ਸੌ ਪੂਰਾ ਕਰੋ।
ਓਏ ਉਹਦੇ ਲੈ ਆ।
ਯਾਰ ਤੁਸੀਂ ਇੰਜ ਕਰੋ,
ਚੰਨੇ,
ਹੂੰ।
ਸਾਨੂੰ ਉਹ ਜਿਹੜੇ ਬੋਤਲਾਂ ਤੋਂ ਲਿਆਉਣੀਆਂ ਦੋ, ਸਾਨੂੰ ਉਹਦੇ ਪੈਸੇ ਦੇ ਦੇਵੇ।
ਚੰਨੇ, ਓ ਚੰਨੇ,
ਅਏ ਉੱਥੇ ਲੈ ਜਾ ਟਰੈਕਟਰ ਕੋਲ।
ਕਿਉਂ ਵੀ ਸਾਨੂੰ ਪੈਸੇ ਦੇਵੇ, ਕੱਲ ਅਸੀਂ ਜਨਾਬ ਮੁਰਗਾ ਸੁਰਗਾ ਲਿਆ ਕੇ ਯਾਰ ਰੋਸਟ ਕਰਾਂਗੇ ਫਿਰ।
ਓ ਸੁਣੀਂਦਾ ਕੋਨੇ?
ਹੈਂ,
ਉਹਦੇ ਦੇ ਆ ਉੱਥੇ।
ਸਾਨੂੰ ਜੀ ਲక్ష్ਮੀ ਜੀ ਦੇਵੇ।
ਆ ਜੰਮੂ ਥੱਲੇ, ਆ ਜੰਮੂ ਥੱਲੇ ਦੇ ਆ।
ਆ ਇੱਕ ਕੱਪ ਇਹਨੂੰ ਦੇ। ਇੱਕ ਕੱਪ ਉਹ ਲਿਆ ਨਾ।
ਕੀ ਖਾ ਗਏ?
ਆਹ ਕੱਟੇ ਪਕਾਏ।
ਆਟਾ, ਰੋਟੀਆਂ, ਬੋਤਲਾਂ।
ਬੜੀ ਗੱਲ ਦੋਦੀ।
ਬੋਤਲ ਤਾਂ ਨਹੀਂ ਅਸੀਂ ਪੀਤੀ ਐਵੇਂ ਝੂਠ ਮਾਰੀ ਪਾਣੀ।
ਹਾਂ, ਬੋਤਲਾਂ।
ਹਾਂ,
ਉਹ ਚਲੋ ਜੋ ਨਸੀਬਾਂ ਦਾ ਲੰਗਰ ਹੀ। ਅਭੀ ਆਈ ਮੁਲਾਕਾਤ ਨੇ ਮੇਰੇ ਫੁੱਫੜ ਦੀ ਤੇ ਫੁੱਫੀ ਦੀ ਮੈਨੂੰ ਚਵਾ ਦੇ।
ਚਲ ਵਗਾ ਦਾ ਟਾਈਮ ਨਾ ਆਪਾਂ ਨੂੰ ਦੱਸ ਦਿਆ ਕਰੇਗਾ।
ਕਿਆ
ਆਹੋ, ਦੋਦੀ ਕੱਟਾ ਖਾ।
ਹੈਂ?
ਦੋਦੀ ਇਹ ਦੱਸ ਯਾਰ, ਜੇ ਝਾੜ ਕਿਉਂ ਹੋ ਜਾਂਦਾ ਜਦੋਂ ਤੂੰ ਨਹਾ ਲੈਣਾ?
ਮੇਰੀ ਕਿਸਮਤ ਠੰਡੀ।
ਸਹੀ ਗੱਲ ਹੈ।
ਨਹੀਂ, ਕਿਸਮਤ ਤੇਰੀ ਮਾਲ ਵਾਲੇ ਬੜੀ ਤੇਜ਼ ਹੈ। ਮਾਲ ਲੈਣਾ ਫਿਰ ਤੇਰੀ ਕਿਸਮਤ ਬੜੀ ਤੇਜ਼ ਹੈ, ਉਂਝ ਤੇਰੀ ਠੰਡੀ ਹੈ।
ਹੂੰ, ਅੱਜ ਲੱਗ ਗਿਆ ਹੋਣਾ ਕਮ ਸੇ ਕਮ ਪੰਜੀ ਤੀਹ ਹਜ਼ਾਰ ਰੁਪਇਆ।
ਅੱਜ ਦਾ ਨਫਾ ਸਮਝ ਉਧਰ ਗਿਆ।
ਪੰਜੀ।
ਅੱਲਾ ਵਾਲਾ ਪੈਸੇ ਇਹ ਜੇ ਕਹੀ ਗਏ।
ਹਾਂ,
ਅੱਲਾ ਮੀਆਂ ਤੈਨੂੰ ਵੀ ਨੇਕੀ ਦਾ ਅਜਰ ਦੇਵੇ।
ਓਏ ਇਸ ਕੰਮ ਅਗਰ ਲੱਗ ਜਾਂਦਾ ਨਹੀਂ ਦੁਖਦੇ ਬੰਦੇ ਨੂੰ।
ਅੱਲਾ ਤੈਨੂੰ ਵੀ ਲੈ ਜਾਵੇ।
ਆਹੋ, ਹੋ ਆਇਆ।
ਅਸੀਂ ਅੱਗੇ ਹੋਇਆ ਨਾ।
ਕੀ ਤਬਦੀਲੀ ਕੀਤੀ?
ਅੱਗੇ ਉਹ ਆਇਆ, ਅੱਗੇ ਉਹ
ਹੈ।
ਕੀ ਤਬਦੀਲੀ ਕੀਤੀ?
ਆਇਆ। ਤੂੰ ਤਾਂ ਅਗਲੇ ਬਖਸ਼ਾਇਆ, ਪਾਣੀ ਹੋਰ ਵਿੱਚ ਪਾਇਆ ਕਰ।
ਨਾ ਮਾਸ਼ਾਅੱਲਾ ਦੋਦੀ ਮੁਬਾਰਕ ਹੋਵੇ ਡਬਲ ਡਬਲ ਯਾਰ ਤੈਨੂੰ। ਅਸੀਂ ਤਾਂ ਬੜਾ ਰਾਜੀ ਹੋਏ, ਸਹੀ ਗੱਲ ਹੈ।
ਬੜਾ ਅੱਲਾ ਜਾਂਦਾ ਖੁਸ਼ ਹੋਇਆ ਵੀ ਉਹਨਾਂ ਦੀ ਸੁਲ੍ਹਾ ਹੋ ਗਈ ਤੇ ਅੱਲਾ ਤੁਹਾਨੂੰ ਉਂਝ ਹੀ ਰੱਖੇ।
ਬੜਾ ਰਾਜੀ ਹੋਏ ਅਸੀਂ। ਹਾਂ, ਮੈਂ ਅੱਗੇ ਨੂੰ ਆਖਣਾ, ਮੈਂ ਕਿਹਾ ਉਹ ਬੰਦਾ ਪਹੁੰਚਿਆ ਹੋਣਾ ਲਾਜ਼ਮੀ।
ਉਂਝ ਮਿਲਦੇ ਗਿਲਦੇ ਵੀ ਰਿਹਾ ਜੀ, ਫਿਰ ਵੀ ਕੋਈ ਨਹੀਂ ਵਾਧਾ ਘਾਟਾ ਹੁੰਦਾ।
ਹੈਲੋ, ਮਿਲਦੇ ਗੁਲਦੇ ਰਿਹਾ ਜੇ, ਕੀ ਪਤਾ ਦੋਧੀ ਗਿਆ। ਚਲੋ ਜੀ, ਲਓ ਵੀ ਚਾਚਾ, ਡੰਗਰ ਆਪਣੇ ਗਏ ਨੇ ਚੋਈ ਤੇ ਹੁਣ ਜੁਲੀਏ ਜੁਲੀਏ ਜੁਲੀਏ।
ਹੁਣ ਪੱਠਿਆਂ ਨੂੰ ਚਲੀਏ। ਹਾਂ, ਝੁੱਲ ਵੰਜੇ ਝੁੱਲ।
ਹਾਂਜੀ, ਝੁੱਲ ਵੰਜੀਏ ਝੁੱਲ। ਲਓ ਜੀ, ਹੁਣ ਚੱਲੇ ਆਂ ਅਸੀਂ ਪੱਠਿਆਂ ਨੂੰ। ਵਲੋਗ ਅੱਜ ਇੰਨਾ ਸ਼ੁਗਲ ਮੇਲਾ ਤਾਂ ਨਹੀਂ ਲੱਗਾ, ਪਰ ਠੀਕ ਹੈ, ਜਿੰਨਾ ਵੀ ਲਾਇਆ, ਰੂਟੀਨ ਨਹੀਂ ਤੋੜਨੀ, ਵਲੋਗ ਆਂਦਾ ਰਹੇਗਾ। ਲਓ ਜੀ, ਆ ਗਏ ਹੁਣ ਪੱਠਿਆਂ ਨੂੰ, ਕਿਉਂਕਿ ਮਾਲ ਡੰਗਰ ਚੋ ਲਿਆ ਤੇ ਟਾਈਮ ਨਾਲ ਬੰਦੇ ਵੀ ਆ ਗਏ ਨੇ ਪਿੱਛੇ, ਵੇਖ ਸਕਦੇ ਹੋ ਤੁਸੀਂ, ਚਾਚੇ ਹੋਣੀ ਵੱਢਣ ਦੇਣ। ਆਪਾਂ ਵੀ ਜਲਦੀ ਜਲਦੀ ਆਈਏ, ਪੱਠੇ ਵੱਢੀਏ। ਮੌਸਮ ਵੀ ਕੁਝ ਥੋੜਾ ਜਿਹਾ ਨਾ ਸਾਡਾ ਜੀ ਖਰਾਬ ਹੈਗਾ। ਇੱਧਰ ਵੇਖੋ ਨਾ, ਬੱਦਲ ਵੀ ਬਣੇ ਆ।
ਬੱਦਲ ਬੁੱਦਲ ਵੀ ਬਣਿਆ ਅੱਜ, ਵੇਖੋ ਬਾਰਿਸ਼ ਹੁੰਦੀ ਕਿ ਨਹੀਂ। ਅੱਲਾ ਕਰੇ ਨਾ ਹੀ ਆਵੇ, ਕੋਈ ਫਸਲਾਂ ਤਿਆਰ ਹੋ ਚਲੀਆਂ ਕਣਕ, ਕਿਉਂਕਿ ਉਹ ਵੇਖੋ ਕਣਕ ਮਾਸ਼ਾਅੱਲਾ ਪੀਲੇ ਰੰਗ 'ਚ ਹੋ ਗਈ ਹੁਣ। ਉਹ ਵੇਖੋ ਹੋ ਚਲੀਆਂ, ਅੱਲਾ ਖੈਰ ਕਿ ਦਸਾਂ ਦਿਨਾਂ ਤੱਕ ਉਮੀਦ ਹੈ ਹੱਥ ਲੱਗ ਜਾਣਗੇ। ਸੋ ਵੱਢ ਲਈਏ ਪਹਿਲੇ ਪੱਠੇ, ਫਿਰ ਗੱਪਸ਼ਪ ਹੀ ਲਾਉਣੇ ਵਿੱਚ। ਲਓ ਜੀ, ਪੱਠੇ ਵੱਢ ਲੈਣੇ, ਪਿੱਛੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਵੀ, ਇਹਦਾ ਬੱਦਲ ਵੀ ਬਣ ਗਿਆ ਭਾਈ ਹੁਣ ਪੂਰਾ। ਅੱਗੇ ਮੌਸਮ ਕਿਵੇਂ ਸੀ, ਹੁਣ ਮੌਸਮ ਕਿਵੇਂ ਹੋ ਗਿਆ। ਤੇ ਇੱਧਰ ਚਾਚੇ ਹੋਰਾਂ ਨੇ ਵੀ ਵੱਢ ਲਏ ਪੱਠੇ, ਇੱਧਰ ਲੋੜ ਹੀ ਨਹੀਂ ਪਈ ਵਢਾਉਣ ਦੀ, ਹੁਣ ਆਪੇ ਵੱਢ ਵੁੱਢ ਲੈਣ। ਤੇ ਚੱਲੇ ਹੁਣ ਡੇਰੇ ਤੇ, ਆਪਦਾ ਜਿਹੜਾ ਰੂਟੀਨ ਦਾ ਜਿਹੜਾ ਕੰਮ ਆ ਉਹ ਮੁਕਾਈਏ, ਚੱਲ ਕੇ ਮਾਲ ਡੰਗਰ ਬੰਨ੍ਹਦੇ ਆ, ਪਾਣੀ ਸ਼ਾਣੀ ਉਹਨਾਂ ਨੂੰ ਡਾਹੁੰਦੇ ਆ ਨਾਲੇ।
ਆਏ ਆਓ ਲੀਆਂ ਚ ਪਿੱਛਾ ਬੈਕ ਕਰਕੇ ਤੇ ਲੀਆਂ ਚ ਕੱਢ ਲਿਆ।
ਤੇ ਉਧਰ ਵਿਊ ਚੈੱਕ ਕਰੋ ਤੁਸੀਂ, ਸੂਰਜ ਵੀ ਗਰੂਬ ਹੋਣ ਵਾਲਾ, ਵਿਊ ਚੈੱਕ ਕਰੋ। ਹਾਂ, ਆਈ ਚੱਸ ਕਿ ਨਹੀਂ?
ਉਹ ਅੱਬੂ ਲੈ ਆਊਗਾ, ਅੱਬੂ ਲੈ ਆਊਗਾ।
ਡਰਾਈਵਰੀ ਚੈੱਕ ਕਰੋ। ਹੈਂ, ਚੱਲ ਚੱਲ ਚੱਲ, ਕੱਢ ਗਾਂ, ਵੇਖੀ ਜਾਣ ਡਿਆ ਤੂੰ, ਗਾਂ ਕੱਢ ਨੂੰ। ਕਿਉਂ ਚਾਚਾ, ਇੱਧਰ ਚੈੱਕ ਕਰ ਵਿਊ, ਚਾਚਾ ਚੈੱਕ ਕਰ ਤੂੰ ਪਿੱਛੇ। ਹਾਂ, ਸੂਰਜ ਕੈਸਾ?
ਹੂੰ ਗਰੂਬ ਹੋਣ ਡਿਆ।
ਹਾਂਜੀ ਹਾਂਜੀ, ਆਉਣ ਡਿਆ, ਆਉਣ ਡਿਆ।
ਆ ਕਿੱਲੇ ਦੇ ਉੱਤੇ ਬਹਿ ਜਾ, ਇੱਥੇ ਬਹਿ ਜਾ।
ਚਲੀਏ। ਲਓ ਜੀ, ਸ਼ਾਮ ਹੋ ਗਈ ਆ ਤੇ ਇਹਨਾਂ ਨੂੰ ਹੁਣ ਸ਼ਾਮੀ ਪਾਣੀ ਡਾਉਣਾ। ਹੁਣ ਸਾਰੀ ਰਾਤ ਅੰਦਰ ਖਾਣਗੀਆਂ ਪੱਠੇ ਤੇ ਯਾਰ ਇਹਨਾਂ ਨੂੰ ਉਨੀ ਚਿਰ ਪਾਣੀ ਪੂਣੀ ਡਾਹ ਲੈਣਗੇ, ਕਿਉਂਕਿ ਸਾਰੀ ਦਿਹਾੜੀ ਗਰਮੀ ਹੁੰਦੀ, ਦੋ ਤਿੰਨ ਟਾਈਮ ਜਿਹੜਾ ਨਾ ਪਾਣੀ ਡਾਹੀਦਾ ਇਹਨਾਂ ਨੂੰ, ਕਿਉਂਕਿ ਆਪ ਵੀ ਸਾਰੀ ਦਿਹਾੜੀ ਆਪਾਂ ਪਾਣੀ ਪੀਦਾ ਤੇ ਇਹ ਬੇਜ਼ੁਬਾਨ ਨੇ, ਇਹਨਾਂ ਨੂੰ ਜਿਹੜਾ ਪਾਣੀ ਵੀ ਜ਼ਰੂਰੀ ਹੈ, ਇਹਨਾਂ ਕਿਹੜਾ ਬੋਲ ਕੇ ਮੰਗਣਾ। ਸੋ ਇਸੇ ਕਰਕੇ ਆਪਾਂ ਡਾਹੁੰਦੇ ਪਾਣੀ ਸ਼ਾਮ ਨੂੰ, ਰੂਟੀਨ ਬਣ ਗਈ ਆਪਣੀ। ਇੱਧਰ ਫੁੱਫੜ ਖਲੋਤਾ, ਇੱਧਰ ਆ ਪਾਣੀ ਪੀਂਦੀਆਂ ਨੇ। ਹੁਣ ਮਾਸ਼ਾਅੱਲਾ ਅਜ਼ਾਨਾਂ ਹੁੰਦੀਆਂ ਨੇ, ਅਜ਼ਾਨਾਂ ਸੁਣ ਲਈਏ ਪਹਿਲੇ। ਲਓ ਜੀ, ਇੱਧਰ ਅੰਦਰ ਕਰ ਦਈਏ ਮੱਝਾਂ ਨੂੰ। ਚਲੋ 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 ਚਲੋ। ਲਓ ਜੀ, ਅੰਦਰ ਖਾਣਗੀਆਂ ਪੱਠੇ ਤੇ ਕਰੀਏ ਫਲਾ ਬੰਦ। ਤੇ ਇੱਥੇ ਕਰਦੇ ਆਪਾਂ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।